ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਇਆ ਜੀ ਆਪਾਂ ਨੇ ਕੜਾਹੀ ਪਨੀਰ, ਠੀਕ ਹੈ ਜੀ, ਹੋਮਮੇਡ ਯਾਨੀ halwai style, ਬਿਲਕੁਲ ਸਿੰਪਲ ਤਰੀਕੇ ਨਾਲ। ਤੇ ਜੇ ਤੁਸੀਂ ਇਹ ਖੂਬਸੂਰਤ ਵਧੀਆ ਰੈਸਪੀ ਸਿੱਖਣੀ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ ਜੀ, ਠੀਕ ਹੈ ਜੀ। ਤੁਹਾਨੂੰ ਬਣਾ ਕੇ ਦਿਖਾਉਂਦੇ ਅੱਗੇ ਵੀਡੀਓ 'ਚ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਇਦਾਂ ਦੀ ਸਾਡੀਆਂ halwai style ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਕੜਾਹੀ ਪਨੀਰ। ਕੜਾਹੀ ਪਨੀਰ ਬਣਾਉਣ ਵਾਸਤੇ ਚਾਹੀਦਾ ਹੀ ਹੈ ਜੀ, ਸਭ ਤੋਂ ਪਹਿਲਾਂ ਆਪਾਂ ਨੇ ਦੋ ਪਿਆਜ਼ ਲੈ ਲਏ ਮੀਡੀਅਮ ਸਾਈਜ਼, ਠੀਕ ਹੈ ਜੀ, ਇਸ ਤਰੀਕੇ ਨਾਲ ਕੱਟ ਲਏ ਆਪਾਂ ਨੇ ਇਹ। ਦੋ ਟਮਾਟਰ ਲੈ ਲਏ, ਠੀਕ ਹੈ ਜੀ, ਤੇ ਦੋ ਹੈਗੀਆਂ ਹਰੀਆਂ ਮਿਰਚਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਸ਼ਿਮਲਾ ਮਿਰਚ ਕੱਟ ਲਈ ਆਪਾਂ ਨੇ, ਥੋੜ੍ਹੇ ਜਿਹੇ ਪਿਆਜ਼ ਕੱਟ ਲਏ, ਠੀਕ ਹੈ ਜੀ। ਇਹ ਪਾਉਂਗੇ ਕੜਾਹੀ ਪਨੀਰ ਦੇ ਵਿੱਚ। ਤੇ ਲਓ ਜੀ, ਸਭ ਤੋਂ ਪਹਿਲਾਂ ਬਣਾਉਂਦੇ ਆ ਗਰੇਵੀ। ਇੱਕ ਫਰਾਈ ਪੈਨ ਦੇ ਵਿੱਚ ਪਾ ਲਿਆ ਆਪਾਂ ਨੇ, ਠੀਕ ਹੈ ਜੀ, ਸਰ੍ਹੋਂ ਦਾ ਤੇਲ, ਤੇ ਇਹਦੇ 'ਚ ਪਾਵਾਂਗੇ ਇੱਕ ਤੇਜ ਪੱਤਾ, ਠੀਕ ਹੈ ਜੀ, ਦਾਲਚੀਨੀ ਦਾ ਟੁਕੜਾ ਹੋ ਗਿਆ ਖੜੇ ਮਸਾਲਿਆਂ 'ਚ, ਬੜੀ ਇਲਾਇਚੀ ਹੋ ਗਈ, ਥੋੜ੍ਹੇ ਜਿਹੇ ਲੌਂਗ ਹੋ ਗਏ, ਠੀਕ ਹੈ ਜੀ। ਤੇ ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ। ਜਦੋਂ ਇਹ ਭੁੰਨ ਹੋ ਗਿਆ, ਫਿਰ ਪਾਵਾਂਗੇ ਪਿਆਜ਼, ਪਾ ਦਾਂਗੇ ਟਮਾਟਰ, ਹਰੀ ਮਿਰਚ, ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ ਤਕਰੀਬਨ ਇੱਕ ਦੋ ਮਿੰਟ। ਉਸ ਤੋਂ ਬਾਅਦ ਪਾਵਾਂਗੇ ਥੋੜ੍ਹੀ ਜਿਹੀ ਦੇਗੀ ਮਿਰਚ, ਜ਼ਿਆਦਾ ਨਹੀਂ ਪਾਉਣੀ, ਛੋਟਾ ਚਮਚਾ ਪਾਉਣਾ ਸਿਰਫ ਥੋੜ੍ਹਾ ਜਿਹਾ, ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਤੇ ਇਹਨੂੰ ਕਰ ਦਾਂਗੇ ਮਿਕਸ, ਕਿਉਂਕਿ ਦੇਗੀ ਮਿਰਚ ਤੇ ਹਲਦੀ ਆਪਾਂ ਨੇ ਬਾਅਦ 'ਚ ਵੀ ਪਾਉਣੀ ਹੈ। ਜੇ ਆਪਾਂ ਨੇ ਜ਼ਿਆਦਾ ਪਾਤੀ ਹੁਣ ਦਾ ਮਸਾਲੇ ਦਾ ਕਲਰ ਜਿਹੜਾ, ਠੀਕ ਹੈ ਜੀ, ਜਾਂ ਹੋ ਜਾਣਾ। ਤੇ ਲਓ ਜੀ, ਜਦੋਂ ਇਹ ਹਲਕੀ ਜਿਹੀ ਭੁੰਨ ਹੋ ਗਈ, ਉਸ ਤੋਂ ਬਾਅਦ ਪਾ ਦਾਂਗੇ ਇਹਦੇ 'ਚ ਪਾਣੀ, ਠੀਕ ਹੈ ਜੀ। ਮਸਾਲੇ ਨੂੰ ਚੰਗੀ ਤਰ੍ਹਾਂ ਉਬਾਲ ਕੇ ਉਸ ਤੋਂ ਬਾਅਦ ਕਰਾਂਗੇ ਇੱਕ ਪੇਸਟ ਤਿਆਰ। ਤੇ ਲਓ ਜੀ, ਮਸਾਲਾ ਬਣ ਕੇ ਹੋ ਗਿਆ ਆਪਣਾ ਰੈਡੀ। ਹੁਣ ਪੇਸਟ ਬਣਾ ਲਾਂਗੇ ਆਪਾਂ ਇਹਦਾ, ਠੀਕ ਹੈ ਜੀ, ਮਿਕਸੀ ਦੇ ਜੱਗ ਵਿੱਚ ਪਾ ਕੇ, ਤੇ ਉਸ ਤੋਂ ਬਾਅਦ ਮਾਰਾਂਗੇ ਤੜਕਾ। ਤੇ ਲਓ ਜੀ, ਮਸਾਲਾ ਪਾ ਲਿਆ ਆਪਾਂ ਨੇ ਮਿਕਸੀ ਦੇ ਜੱਗ ਵਿੱਚ, ਤੇ ਜਿਹੜੇ ਖੜੇ ਮਸਾਲੇ ਤੇ ਉਹ ਆਪਾਂ ਨੇ ਬਾਹਰ ਕੱਢਤੇ, ਠੀਕ ਹੈ ਜੀ, ਕਿਉਂਕਿ ਇਹ ਮਸਾਲੇ ਦਾ ਟੇਸਟ ਖਰਾਬ ਕਰ ਦਿੰਦੇ ਆ। ਇਹਦਾ ਜਿਹੜਾ ਰਸ ਤਾ ਉਹ ਮਸਾਲੇ ਦੇ ਵਿੱਚ ਆ ਗਿਆ, ਠੀਕ ਹੈ ਜੀ। ਤੇ ਲਓ ਜੀ, ਇਹ ਬਾਹਰ ਕੱਢਤੇ ਆਪਾਂ ਨੇ, ਤੇ ਹੁਣ ਇਹਦਾ ਬਣਾਉਂਦੇ ਆ ਪੇਸਟ। ਤੇ ਲਓ ਜੀ, ਪੇਸਟ ਆਪਣਾ ਤਿਆਰ ਹੈ ਜੀ, ਤੇ ਹੁਣ ਮਾਰਦੇ ਆ ਸਬਜ਼ੀ ਨੂੰ ਤੜਕਾ।
ਤੇ ਲਓ ਜੀ, ਤੜਕਾ ਲਾਉਣ ਤੋਂ ਪਹਿਲਾਂ ਆਪਾਂ ਕਰ ਲੈਂਦੇ ਆ ਪਨੀਰ ਦੀ ਕਟਿੰਗ। ਮੇਰੇ ਕੋਲ ਹੈਗਾ ਡੇਢ ਸੌ ਗ੍ਰਾਮ ਪਨੀਰ, ਠੀਕ ਹੈ ਜੀ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ, ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਕੱਟ ਲਿਓ, ਪਰ ਕੜਾਹੀ ਪਨੀਰ ਦੇ ਵਿੱਚ ਪਨੀਰ ਹੈ ਥੋੜ੍ਹਾ ਜਿਹਾ, ਠੀਕ ਹੈ ਜੀ, ਬੜਾ ਹੀ ਕੱਟ ਕੇ ਪਾਉਣਾ ਪੈਂਦਾ ਇਸ ਤਰੀਕੇ ਦਾ, ਠੀਕ ਹੈ ਜੀ। ਐਡੇ ਐਡੇ ਕੁ ਕਿਊਬ ਆਪਾਂ ਪਨੀਰ ਦੇ ਕੱਟ ਲੂੰਗੇ ਇਸ ਤਰੀਕੇ ਨਾਲ, ਤੇ ਤੁਸੀਂ ਆਪਣੇ ਹਿਸਾਬ ਨਾਲ ਕੱਟ ਲਿਓ, ਠੀਕ ਹੈ ਜੀ। ਜਿੱਦਾਂ ਤੁਹਾਨੂੰ ਵਧੀਆ ਲੱਗਦਾ ਹੋਇਆ ਉਸ ਤਰੀਕੇ ਨਾਲ ਤੁਸੀਂ ਕੱਟ ਲਿਓ। ਤੇ ਮੈਂ ਜਿਹੜਾ ਐਡੇ ਐਡੇ ਕੁ ਪੀਸ ਕੱਟ ਕੇ ਪਾ ਰਿਹਾ ਜੀ। ਤੇ ਲਓ ਜੀ, ਪਨੀਰ ਆਪਾਂ ਨੇ ਕੱਟ ਲਿਆ ਤੇ ਹੁਣ ਮਾਰਦੇ ਹਾਂ ਤੜਕਾ। ਤੇ ਇੱਕ ਕੜਾਹੀ ਦੇ ਵਿੱਚ ਆਪਾਂ ਨੇ ਪਾ ਲਿਆ, ਠੀਕ ਹੈ ਜੀ, ਰਿਫਾਈਂਡ ਥੋੜ੍ਹਾ ਜਿਹਾ, ਚਾਹੇ ਤੁਸੀਂ ਸਰ੍ਹੋਂ ਦੇ ਤੇਲ 'ਚ ਬਣਾ ਲਿਓ, ਤੁਹਾਡੀ ਮਰਜ਼ੀ ਆ। ਤੇ ਇਹਦੇ 'ਚ ਪਾਵਾਂਗੇ ਆਪਾਂ ਨੇ ਜਿਹੜੀ ਸ਼ਿਮਲਾ ਮਿਰਚ ਤੇ ਪਿਆਜ਼ ਕੱਟ ਕੇ ਰੱਖੇ ਹੋਏ, ਠੀਕ ਹੈ ਜੀ, ਇਹ ਬਰੀਕ ਬਰੀਕ ਐਨੇ ਕੁ। ਤੇ ਨਾਲੇ ਪਾ ਦਾਂਗੇ ਆਪਾਂ ਇਹਦੇ ਵਿੱਚ ਪਨੀਰ, ਠੀਕ ਹੈ ਜੀ। ਤੇ ਆਪਾਂ ਇਹਨੂੰ ਭੁੰਨੂਗੇ ਤਿੰਨ ਚਾਰ ਮਿੰਟ। ਤੇ ਜੇ ਤੁਸੀਂ ਪਨੀਰ ਨਾ ਥੋੜ੍ਹਾ ਬਹੁਤਾ ਭੁੰਨਣਾ ਹੋਇਆ, ਠੀਕ ਹੈ ਜੀ, ਤੁਸੀਂ ਇਕੱਲਾ ਪਿਆਜ਼ ਤੇ ਸ਼ਿਮਲਾ ਮਿਰਚ ਵੀ ਭੁੰਨ ਸਕਦੇ ਹੋ, ਪਰ ਥੋੜ੍ਹਾ ਜਿਹਾ ਆਪਾਂ ਜੇ ਪਨੀਰ ਭੁੰਨ ਕੇ ਪਾ ਲੂੰਗੇ ਤਾਂ ਵਧੀਆ ਰਹੂਗੇ, ਠੀਕ ਹੈ ਜੀ। ਤੇ ਲਓ ਜੀ, ਜਦੋਂ ਆਪਣਾ ਪਨੀਰ ਹਲਕਾ ਜਿਹਾ ਰੋਸਟ ਹੋ ਗਿਆ, ਠੀਕ ਹੈ ਜੀ, ਇੰਨਾ ਕੁ, ਫਿਰ ਆਪਾਂ ਨੇ ਇਹ ਕਿਸੇ ਭਾਂਡੇ 'ਚ ਕੱਢ ਲੈਣਾ। ਤੇ ਲਓ ਜੀ, ਇੰਨਾ ਕੁ ਪਨੀਰ ਆਪਾਂ ਨੇ ਰੋਸਟ ਕਰ ਲੈਣਾ। ਤੇ ਲਓ ਜੀ, ਐਸੀ ਤੇਲ ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਹੁਣ, ਤੇ ਇਹਨੂੰ ਹਲਕਾ ਜਿਹਾ ਚਟਕਾਉਂਗੇ, ਠੀਕ ਹੈ ਜੀ, ਜੀਰੇ ਨੂੰ। ਤੇ ਉਸ ਤੋਂ ਬਾਅਦ ਪਾਵਾਂਗੇ ਛੋਟਾ ਚਮਚ ਦੇਗੀ ਮਿਰਚ ਤੇ ਥੋੜ੍ਹੀ ਜਿਹੀ ਹਲਦੀ, ਠੀਕ ਹੈ ਜੀ। ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ। ਤੇ ਉਸ ਤੋਂ ਬਾਅਦ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਠੀਕ ਹੈ ਜੀ। ਪਾਣੀ ਪਾਉਣ ਨਾਲ ਕਿਆ ਹੁੰਦਾ ਏ, ਦੇਗੀ ਮਿਰਚ ਤੇ ਹਲਦੀ ਹੈ ਜਿਹੜੀ ਉਹ ਜਲਦੀ ਨਹੀਂ ਹੈਗੀ, ਠੀਕ ਹੈ ਜੀ, ਕਲਰ ਥੋੜ੍ਹਾ ਜਿਹਾ ਵਧੀਆ ਆ ਜਾਂਦਾ। ਤੇ ਲਓ ਜੀ, ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਪਾ ਦਾਂਗੇ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਮਸਾਲੇ ਦਾ ਪੇਸਟ ਬਣਾਇਆ ਤਾ, ਠੀਕ ਹੈ ਜੀ, ਜਿਹੜੀ ਆਪਾਂ ਨੇ ਗਰੇਵੀ ਬਣਾਈ ਤੀ ਉਹ ਪਾ ਦਾਂਗੇ। ਤੇ ਜੱਗ ਦੇ ਵਿੱਚ ਘੁਮਾ ਲਾਂਗੇ ਥੋੜ੍ਹਾ ਜਿਹਾ ਪਾਣੀ। ਤੇ ਲਓ ਜੀ, ਇਹ ਮਸਾਲੇ ਨੂੰ ਹੁਣ ਆਪਾਂ ਚਾਰ ਤੋਂ ਪੰਜ ਮਿੰਟ ਐਨ ਚੰਗੀ ਤਰ੍ਹਾਂ ਭੁੰਨਾਂਗੇ। ਉਸ ਤੋਂ ਬਾਅਦ ਕਰਾਂਗੇ ਮਸਾਲੇ ਐਡ ਇਹਦੇ ਵਿੱਚ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਕਿਚਨ ਕਿੰਗ, ਠੀਕ ਹੈ ਜੀ। ਮਸਾਲੇ ਮੈਂ ਘੱਟ ਯੂਜ਼ ਕਰ ਰਿਹਾ, ਤੁਸੀਂ ਚਾਹੇ ਚਮਚਾ ਭਰ ਕੇ ਪਾ ਲਿਓ, ਉਹ ਤੁਹਾਡੀ ਮਰਜ਼ੀ ਆ। ਅੱਧਾ ਕੁ ਚਮਚਾ ਧਨੀਆ ਪਾਊਡਰ ਦਾ ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਠੀਕ ਹੈ ਜੀ। ਤੇ ਇਹਨੂੰ ਭੁੰਨਾਂਗੇ ਐਨ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਨਮਕ ਆਪਾਂ ਨੇ ਪਹਿਲਾਂ ਵੀ ਪਾਇਆ ਤਾ, ਤੇ ਥੋੜ੍ਹਾ ਜਿਹਾ ਨਮਕ ਹੋਰ ਪਾ ਦਾਂਗੇ, ਠੀਕ ਹੈ ਜੀ, ਕਿਉਂਕਿ ਆਪਾਂ ਨੇ ਪਨੀਰ ਵੀ ਪਾਉਣਾ ਇਹਦੇ ਵਿੱਚ ਹੁਣ। ਤੇ ਥੋੜ੍ਹੀ ਜਿਹੀ ਪਾ ਦਾਂਗੇ ਕਸਤੂਰੀ ਮੇਥੀ। ਇਹਨੂੰ ਹੁਣ ਆਪਾਂ ਚਾਰ ਤੋਂ ਪੰਜ ਮਿੰਟ ਫੇਰ ਭੁੰਨਾਂਗੇ ਐਨ ਮੀਡੀਅਮ ਆਂਚ ਪਰ।
ਜਦੋਂ ਆਪਣਾ ਮਸਾਲਾ ਥੋੜ੍ਹਾ ਜਿਹਾ ਭੁੰਨ ਹੋ ਗਿਆ ਜੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਕਰ ਦਾਂਗੇ ਇਹਦੇ 'ਚ ਮੱਖਣ ਐਡ, ਜਾਂ ਤੁਸੀਂ ਫਰੈਸ਼ ਕਰੀਮ ਪਾ ਦਿਓ, ਠੀਕ ਹੈ ਜੀ, ਜਾਂ ਥੋੜ੍ਹਾ ਜਿਹਾ ਮੱਖਣ ਐਡ ਕਰ ਲਿਓ, ਠੀਕ ਹੈ ਜੀ। ਇਹ ਨਾਲ ਵੀ ਟੇਸਟ ਸਬਜ਼ੀ ਦਾ ਥੋੜ੍ਹਾ ਜਿਹਾ ਹੋਰ ਵਧੀਆ ਹੋ ਜਾਂਦਾ ਏ। ਤੇ ਲਓ ਜੀ, ਇਹਨੂੰ ਭੁੰਨਦੇ ਆਂ ਚੰਗੀ ਤਰ੍ਹਾਂ, ਫਿਰ ਕਰਾਂਗੇ ਪਨੀਰ ਐਡ ਇਹਦੇ ਵਿੱਚ। ਲਓ ਜੀ, ਮਸਾਲਾ ਆਪਣਾ ਪੱਕ ਚੁੱਕਿਆ ਜੀ, ਤੇ ਹੁਣ ਪਾਉਂਦੇ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਪਨੀਰ ਥੋੜ੍ਹਾ ਜਿਹਾ ਭੁੰਨ ਕੇ ਰੱਖਿਆ ਤਾ, ਥੋੜ੍ਹੀ ਜਿਹੀ ਆਪਣੀ ਸ਼ਿਮਲਾ ਮਿਰਚ ਤੇ ਪਿਆਜ਼, ਤੇ ਇਹਨੂੰ ਕਰ ਦੂੰਗੇ ਮਿਕਸ ਹੁਣ ਚੰਗੀ ਤਰ੍ਹਾਂ ਵਿੱਚ ਸਾਰੇ ਨੂੰ। ਤੇ ਲਓ ਜੀ, ਕੜਾਹੀ ਪਨੀਰ ਬਣ ਕੇ ਤੁਹਾਡਾ ਰੈਡੀ ਆ। ਇਸ ਤਰੀਕੇ ਨਾਲ ਤੁਸੀਂ ਘਰੇ ਕੜਾਹੀ ਪਨੀਰ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਨਾਲੇ ਪਾਉਂਦੇ ਇਹਦੇ ਪਰ ਆਪਾਂ ਹਰਾ ਧਨੀਆ। ਤੇ ਪਨੀਰ ਪਾਉਣ ਤੋਂ ਬਾਅਦ ਵੀ ਆਪਾਂ ਇੱਕ ਅੱਧਾ ਮਿੰਟ ਇਹਨੂੰ, ਠੀਕ ਹੈ ਜੀ, ਪਕਾ ਲੂੰਗੇ ਥੋੜ੍ਹਾ ਜਿਹਾ, ਤਾਂ ਜੋ ਪਨੀਰ ਦੇ ਵਿੱਚ ਵੀ ਆਪਣਾ, ਠੀਕ ਹੈ ਜੀ, ਗਰੇਵੀ ਦਾ ਟੇਸਟ ਆ ਜਾਵੇ ਚੰਗੀ ਤਰ੍ਹਾਂ। ਤੇ ਲਓ ਜੀ, ਕੜਾਹੀ ਪਨੀਰ ਬਣ ਕੇ ਆਪਣਾ ਰੈਡੀ ਆ ਜੀ, halwai style, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਨੇ ਬਣਾਇਆ ਜੀ ਇਹ। ਜੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਕੜਾਹੀ ਪਨੀਰ ਦੇਖੋ ਜੀ ਆਪਣਾ ਕਿੰਨਾ ਖੂਬਸੂਰਤ, ਕਿੰਨਾ ਵਧੀਆ ਬਣਿਆ, ਠੀਕ ਹੈ ਜੀ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਨੇ ਬਣਾਇਆ ਇਹ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।